ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਰਵਿਦਾਸ ਜੀ ਮਹਾਰਾਜ ਆਪਣੀ ਬਾਣੀ ਅੰਦਰ ਫਰਮਾਨ ਕਰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। keh ravidass ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਥੇ ਇੱਕ ਜਨਮ ਦੀ ਗੱਲ ਨਹੀਂ ਕੀਤੀ, ਬਹੁਤ ਬਹੁ ਬਚਨ ਗੁਰੂ ਮਹਾਰਾਜ ਜੀ ਇੱਥੇ ਵਰਤ ਰਹੇ ਨੇ, ਬਹੁਤ ਜਨਮ। ਹਰੀ ਸਾਧ ਸੰਗਤ ਜੀ, ਮਹਾਂਪੁਰਸ਼ ਕਥਨ ਕਰਦੇ ਨੇ ਕਿ ਤਿਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਤੋਂ ਬਾਅਦ ਇਹ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ, ਮਨੁੱਖਾ ਜੀਵਨ ਪ੍ਰਾਪਤ ਹੁੰਦਾ ਹੈ। ਤੇ ਮਹਾਰਾਜ ਇਹ ਗੱਲ ਦਰਸਾਉਂਦੇ ਨੇ ਕਿ ਵੀ ਪਤਾ ਨਹੀਂ ਕਿਤਨੇ ਜਨਮ ਹੋ ਗਏ ਤੇਰੇ ਤੋਂ ਵਿਛੜਿਆ, ਜੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ, ਇਹ ਮਨੁੱਖਾ ਜਨਮ ਬਖਸ਼ਿਸ਼ ਕੀਤਾ ਹੈ, ਇਹ ਜੀਵਨ ਬਖਸ਼ਿਸ਼ ਕੀਤਾ ਹੈ, ਤੇ ਕਿਤੇ ਕਿਰਪਾ ਕਰ, ਬਖਸ਼ਿਸ਼ ਕਰ, ਇੱਕ ਪਲ ਵਾਸਤੇ ਤੇਰੇ ਦੀਦਾਰ ਦੀ ਜ਼ਰੂਰਤ ਨਹੀਂ, ਛਿਨ ਵਾਸਤੇ। ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ ਸਮਝਾਉਣਾ ਕਰਦੇ ਨੇ ਕਿ ਪਲ ਬਹੁਤ ਬੜਾ ਹੁੰਦਾ ਹੈ ਛਿਨ ਦੇ ਨਾਲੋਂ। ਤੇ ਮਹਾਰਾਜ ਕਹਿੰਦੇ ਵੀ ਬਸ ਅੱਖ ਦੇ ਝਮਕਣ ਤੱਕ ਦਾ ਸਮਾਂ, ਤੇਰੇ ਦਰਸ਼ਨ ਹੋ ਜਾਣ ਤੇ ਮੇਰਾ ਜੀਵਨ ਤੇ ਮੇਰਾ ਜਨਮ ਸਫਲ ਹੋ ਸਕਦਾ ਹੈ, ਮੇਰਾ ਇਸ ਸੰਸਾਰ ਤੇ ਆਉਣਾ ਸਫਲ ਹੋ ਸਕਦਾ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਬਾਣੀ ਕਥਨ ਕਰਦੀ ਹੈ, ਪੰਚਮ ਗੁਰਦੇਵ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਥਨ ਕੀਤਾ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲ ਹੋ ਰਾਮ। ਪਿਆਰੀ ਸਾਧ ਸੰਗਤ ਜੀ, ਕਿਤੇ ਉਹਦੀ ਕਿਰਪਾ ਹੋ ਜਾਏ, ਬਖਸ਼ਿਸ਼ ਹੋ ਜਾਏ, ਕਿਤੇ ਸਾਡਾ ਉਸ ਦੇ ਨਾਲ ਮੇਲ ਹੋ ਜਾਏ, ਕਿਤੇ ਇਹ ਮਨ ਮੰਨ ਜਾਏ ਉਹਦੇ ਦਰਸ਼ਨਾਂ ਦੀ ਤਾਂਘ ਲੱਗ ਜਾਏ ਤੇ ਪਿਆਰਿਓ ਇਹ ਜੀਵਨ ਸਫਲ ਹੋ ਸਕਦਾ ਹੈ, ਕਿਉਂਕਿ ਬਾਣੀ ਨੇ ਕਥਨ ਕੀਤਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰ ਸਵਾਰਿਓ, ਗੁਰ ਪਿਆਰਿਓ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਮਹਾਪੁਰਸ਼ਾਂ ਨੇ, ਗੁਰੂ ਲੋਕਾਂ ਨੇ ਨਾਮ ਤੇ ਜ਼ੋਰ ਦਿੱਤਾ ਹੈ ਕਿ ਭਾਈ ਨਾਮ ਜਪੋ, ਸੱਚੀ ਤੇ ਸੁੱਚੀ ਕਿਰਤ ਕਰੋ ਤੇ ਉਸ ਕਿਰਤ ਦੇ ਵਿੱਚੋਂ ਕੁਝ ਦਾਨ ਪੁੰਨ ਕਰੋ ਤੇ ਪਿਆਰਿਓ ਤੁਹਾਡਾ ਜੀਵਨ ਸਫਲ ਹੋਵੇ, ਇਹ ਜਨਮ ਸਫਲ ਹੋਵੇ ਨਾਮ ਜਪ ਕੇ। ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਨੇ ਵੀ ਨਾਮ ਜਪਿਆ ਉਹਨਾਂ ਨੂੰ ਅੱਜ ਦੁਨੀਆ ਯਾਦ ਕਰਦੀ ਹੈ। ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਥਨ ਕਰਦੇ ਨੇ, ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਨਾਮ ਤੋਸ਼ੀ ਪਰੋ ਹੋਇਓ ਲਖੀਣਾ। ਨਾਮ ਜਪ ਕੇ ਲੱਖਾਂ ਦਾ ਹੋ ਗਿਆ ਨਾਮਾ ਛੀਂਬਾ ਦਮੜੀ ਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਥਨ ਕਰਦੇ ਨੇ, ਆੜ ਦਾਮ ਤੁਸੀ ਪਰੋ ਹੋਇਓ ਲਖੀਣਾ। ਸਤਿਗੁਰੂ ਨਾਮਦੇਵ ਜੀ ਮਹਾਰਾਜ ਉਹਨਾਂ ਦੇ ਘਰਦਿਆਂ ਨੇ ਕਿਹਾ ਵੀ ਵਣਜ ਕਰ, ਕੋਈ ਵਪਾਰ ਕਰ, ਕੋਈ ਕੰਮ ਕਾਰ ਕਰ, ਕਿਉਂਕਿ ਕੰਮ ਕਾਰ ਕਰਨ ਵਾਲੇ ਬੰਦੇ ਦੀ ਕਦਰ ਹੁੰਦੀ ਹੈ। ਤੇ ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਘਰ ਦੇ ਕੱਪੜੇ ਦਾ ਕੰਮ ਕਰਦੇ ਸਨ, ਬੁਣਨ ਦਾ, ਕੱਪੜਾ ਬੁਣ ਕੇ ਉਹ ਬਾਜ਼ਾਰ ਵੇਚਦੇ ਸਨ, ਦਰਗੁਜ਼ਰ ਕਰਦੇ ਸਨ। ਤੇ ਪਿਆਰੀ ਸਾਧ ਸੰਗਤ, ਜਦੋਂ ਨਾਮਦੇਵ ਜੀ ਨੂੰ ਭੇਜਿਆ ਤੇ ਅੱਗੇ ਦੋ ਠੱਗ ਮਿਲ ਗਏ ਨੇ ਤੇ ਉਹਨਾਂ ਠੱਗਾਂ ਨੇ ਨਾਮਦੇਵ ਜੀ ਨੂੰ ਠੱਗ ਲਿਆ। ਕੀ ਕਹਿ ਕੇ ਵੀ ਸਾਨੂੰ ਕੱਪੜੇ ਦੀ ਬੜੀ ਜ਼ਰੂਰਤ ਹੈ, ਸਾਨੂੰ ਕੱਪੜਾ ਦੇ ਦਿਓ, ਪਰ ਸਾਡੇ ਕੋਲ ਪੈਸੇ ਨਹੀਂ, ਪਰ ਆਹ ਜਿਹੜਾ ਸਾਡੇ ਕੋਲ ਇੱਕ ਠਾਕਰ ਹੈ, ਪੱਥਰ ਹੈ, ਇਹ ਤੁਹਾਨੂੰ ਅੱਠਾਂ ਦਿਨਾਂ ਦੇ ਬਾਅਦ ਪੈਸੇ ਦੇ ਦੇਵੇਗਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀ ਅਨਭੋਲ ਨਾਮਦੇਵ ਮਹਾਰਾਜ ਉਹ ਕੱਪੜਾ ਦੇ ਕੇ ਤੇ ਉਹ ਠਾਕੁਰ ਭਾਵ ਪੱਥਰ ਘਰ ਨੂੰ ਲੈ ਆਏ। ਤੇ ਜਦੋਂ ਘਰਦਿਆਂ ਨੂੰ ਆਣ ਕੇ ਦੱਸਿਆ ਤੇ ਘਰ ਦੇ ਬੜੇ ਨਾਰਾਜ਼ ਹੋਏ ਤੇ ਡਾਂਟ ਪਈ ਹੈ। ਤੇ ਪਿਆਰੀ ਸਾਧ ਸੰਗਤ ਜੀ, ਜਦੋਂ ਡਾਂਟ ਪਈ ਤੇ ਮਨ ਬੜਾ ਪਰੇਸ਼ਾਨ ਹੈ, ਦੁਖੀ ਹੈ, ਉਦਾਸ ਹੈ। ਤੇ ਉਦਾਸ ਮਨ ਪਿਆਰੀ ਸਾਧ ਸੰਗਤ ਜੀ ਪਰਮੇਸ਼ਵਰ ਦੇ ਨਾਲ ਬਹੁਤ ਛੇਤੀ ਜੁੜਦਾ ਹੈ। ਤੇ ਮਨ ਪਰਮੇਸ਼ਰ ਨਾਲ ਜੁੜਿਆ ਤੇ ਪਿਆਰਿਓ ਐਸਾ ਜੁੜਿਆ ਕਿ ਉਸ ਪਰਮੇਸ਼ਵਰ ਨੂੰ ਕਿਰਪਾ ਕਰਨੀ ਪਈ। ਉਹੀ ਜਿਹੜਾ ਪੱਥਰ ਹੈ ਜਿਹੜਾ ਮਹਾਰਾਜ ਨਾਮਦੇਵ ਜੀ ਲੈ ਕੇ ਆਏ ਤੇ ਉਹ ਫਿਰ ਲੱਖਾਂ ਦਾ ਹੋ ਗਿਆ, ਭਾਵ ਸੋਨੇ ਦਾ ਬਣ ਗਿਆ। ਆਠ ਦਾਮ ਖੁਸ਼ੀ ਅੱਠਾਂ ਦਿਨਾਂ ਬਾਅਦ ਉਹੀ ਪੱਥਰ ਜਿਹੜਾ ਸੋਨੇ ਦਾ ਰੂਪ ਧਾਰਨ ਕਰ ਗਿਆ। ਤੇ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਆਪਣੇ ਭਗਤਾਂ ਦੀ, ਆਪਣੇ ਪਿਆਰਿਆਂ ਦੀ ਉਹ ਪਰਮੇਸ਼ਵਰ ਸਦਾ ਲਾਜ ਰੱਖਦਾ ਆਇਆ, ਰੱਖਦਾ ਰਹੇਗਾ ਤੇ ਰੱਖ ਰਿਹਾ ਹੈ। ਤੋ ਆਓ ਪਿਆਰਿਓ, ਇਹ ਵਡਭਾਗਾ ਸਮਾਂ ਮਿਲਿਆ ਹੈ। ਬੇਨਤੀ ਹੈ, ਗਰਮੀ ਨੇ ਆਪਣਾ ਕੰਮ ਕਰਨਾ ਹੈ ਤੇ ਆਪਾਂ ਆਪਣਾ ਕੰਮ ਕਰਨਾ ਹੈ। ਜਦੋਂ ਧਿਆਨ ਹੋਏਗਾ, ਗਰਮੀ ਸਰਦੀ ਉਦੋਂ ਲੱਗੇਗੀ ਜਦੋਂ ਸਾਡਾ ਧਿਆਨ ਹੋਏਗਾ ਗਰਮੀ ਵਿੱਚ, ਸਰਦੀ ਵਿੱਚ। ਤੇ ਜਦੋਂ ਧਿਆਨ ਨਿਕਲ ਗਿਆ ਤੇ ਧਿਆਨ ਜੁੜ ਗਿਆ ਗੁਰੂ ਚਰਨਾਂ ਦੇ ਨਾਲ, ਫਿਰ ਯਾਦ ਕਰੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਉਹ ਵੀ ਤੇ ਤੱਤੀ ਤਵੀ ਤੇ ਬੈਠੇ, ਉੱਤੇ ਉਹਨਾਂ ਦੇ ਰੇਤ ਪੈ ਰਹੀ ਹੈ, ਤੇ ਫਿਰ ਵੀ ਉਹਨਾਂ ਨੇ ਮੁਖ ਤੋਂ ਉਚਾਰਨ ਕੀਤਾ, ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਪਿਆਰਿਓ, ਇਹ ਜਿਹੜੀਆਂ ਘੜੀਆਂ ਨੇ ਇਹ ਲਿਖੀਆਂ ਜਾਣਗੀਆਂ ਰੱਬ ਦੇ ਘਰ। ਇਹ ਘੜੀਆਂ ਇਹਨਾਂ ਤੇ ਮੋਹਰ ਲੱਗੇਗੀ ਪਰਮੇਸ਼ਵਰ ਦੇ ਨਾਮ ਦੀ। ਤੇ ਪਿਆਰਿਓ, ਪਤਾ ਨਹੀਂ ਕਿਹੜਾ ਸਮਾਂ, ਕਿਹੜੀ ਘੜੀ ਉਹਨੂੰ ਚੰਗੀ ਲੱਗ ਜਾਏ ਤੇ ਸਾਡੀ ਗੱਲ ਬਣ ਜਾਏ, ਔਗਣ ਹਾਰਿਆਂ ਤੇ ਉਹ ਕਿਰਪਾ ਕਰ ਦੇਵੇ। ਆਓ ਇਸੇ ਤਰ੍ਹਾਂ ਗੁਰੂ ਚਰਨਾਂ ਨਾਲ ਜੁੜਦੇ ਹੋਏ ਕੀਰਤਨ ਦੇ ਨਾਲ ਸਾਂਝ ਪਾਈਏ। ਦਾਰਿਦ ਦੇ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਕਿਛ ਨਹੀਂ ਅਬ ਖੰਡਨ ਰਾ, ਸਗਲ ਜੀ ਸਰਣਾਗਤੀ ਪ੍ਰਭ ਪੂਰਨ ਕਾ। ਜੋ ਤੇਰੀ ਸਰਣਾਗਤਾ ਤਿਨ ਨਾਹੀ ਊਚ ਨੀਚ ਤੁਮ ਤੇ ਤਰੈ ਆਲਜ ਸੰਸਾਰ। Keh ravidass ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ।